ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ। ਮੌਸਮ ਦੀ ਜਾਣਕਾਰੀ 19, 20 ਅਤੇ 21 ਫਰਵਰੀ ਜੋ ਮੀਂਹ ਦੀ ਸੰਭਾਵਨਾ ਪੰਜਾਬ ਦੇ ਵਿੱਚ ਬਣ ਰਹੀ ਹੈ, ਉਸ ਦੇ ਕੀ ਹਾਲਾਤ ਨੇ, ਕਿਹੜੇ ਜ਼ਿਲ੍ਹੇ ਵਿੱਚ ਮੀਂਹ ਹੋਵੇਗਾ, ਕਦੋਂ ਮੀਂਹ ਦੀ ਸੰਭਾਵਨਾ ਹੈ, ਕੀ ਚਾਂਸ ਨੇ ਮੀਂਹ ਦੇ ਤੇ ਕੀ ਹਾਲਾਤ ਨੇ, ਕੀ ਮੀਂਹ ਘਟ ਰਿਹਾ ਜਾਂ ਵੱਧ ਰਿਹਾ, ਉਹ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਰਾਹੀਂ ਸ਼ੇਅਰ ਕਰਾਂਗੇ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਮੌਸਮ ਫਿਲਹਾਲ ਕਲੀਅਰ ਹੈ। ਬੱਦਲੀ ਸਿਸਟਮ ਪੱਛਮ ਪਾਸੇ ਬਣ ਰਹੇ ਨੇ। ਇਹ ਸਿਸਟਮ ਪੰਜਾਬ ਵਿੱਚ 19 ਤਰੀਕ ਤੋਂ ਐਂਟਰ ਕਰ ਜਾਣਗੇ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਇਹ ਸਿਸਟਮ ਲਗਾਤਾਰ ਪੰਜਾਬ ਵੱਲ ਕੂਚ ਕਰ ਰਹੇ ਨੇ। 19 ਤਰੀਕ ਸਵੇਰ ਤੋਂ ਲੈ ਕੇ 21 ਤਰੀਕ ਸਵੇਰ ਤੱਕ ਮੀਂਹ ਦੇ ਚਾਂਸ ਬਣ ਰਹੇ ਨੇ। ਖਾਸ ਤੌਰ ਤੇ ਅਗਰ ਗੱਲ ਕੀਤੀ ਜਾਵੇ ਤਾਂ 19 ਤਰੀਕ ਸ਼ਾਮ ਤੋਂ ਬੱਦਲਵਾਈ ਸਿਸਟਮ ਜਿਹੜਾ ਹੈ ਉਹ ਮੀਂਹ ਦਾ ਰੂਪ ਲੈਣਾ ਸ਼ੁਰੂ ਕਰ ਜਾਵੇਗੀ, ਜਿਸ ਦੇ ਨਾਲ ਪੰਜਾਬ ਦੇ ਪੱਛਮੀ ਇਲਾਕੇ ਤੋਂ ਮੀਂਹ ਐਂਟਰ ਕਰੇਗਾ, ਜਿਹਦੇ ਨਾਲ ਮਾਲਵਾ ਅਤੇ ਮਾਝਾ ਬੈਲਟ ਸਭ ਤੋਂ ਪਹਿਲਾਂ ਪ੍ਰਭਾਵਿਤ ਹੋਣਗੀਆਂ ਅਤੇ ਦੁਆਬਾ ਬੈਲਟ ਅਖੀਰ ਵਿੱਚ ਪ੍ਰਭਾਵਿਤ ਹੋਵੇਗੀ। ਪਰ 20 ਤਰੀਕ ਨੂੰ ਸਾਰੇ ਪੰਜਾਬ ਦੇ ਵਿੱਚ ਲਗਾਤਾਰ ਮੀਂਹ ਦੇ ਚਾਂਸ ਵੱਧਦੇ ਹੋਏ ਦਿਖਾਈ ਦੇ ਰਹੇ ਨੇ। ਜ਼ਿਆਦਾਤਰ ਮੀਂਹ ਦੇ ਹਾਲਾਤ ਬੂੰਦਾਬਾਂਦੀ ਅਤੇ ਕਿਣਮਣ ਕਣੀ ਤੇ ਥੋੜ੍ਹਾ ਬਹੁਤਾ ਭਾਰਾ ਸਪੈਲ ਮੀਂਹ ਦਾ ਲੱਗ ਸਕਦਾ ਹੈ ਅਤੇ 20 ਤਰੀਕ ਨੂੰ ਤੇਜ਼ ਹਨੇਰੀ ਚੱਲਣ ਦੀ ਵੀ ਉਮੀਦ ਪੰਜਾਬ ਦੇ ਬਹੁਤੇ ਇਲਾਕੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ, ਕਿਉਂਕਿ ਪੂਰਬੀ ਹਵਾ ਦੀ ਵਾਪਸੀ ਹੁੰਦੀ ਦਿਖਾਈ ਦੇ ਰਹੀ ਹੈ। 21 ਤਰੀਕ ਸਵੇਰ ਤੱਕ ਇਸੇ ਤਰੀਕੇ ਦੇ ਹਾਲਾਤ ਬਣੇ ਰਹਿਣਗੇ। ਕਿਣਮਣ ਕਣੀ ਦੇ ਨਾਲ ਥੋੜ੍ਹਾ ਬਹੁਤਾ ਮੀਂਹ ਦੇ ਹਾਲਾਤ ਲਗਾਤਾਰ ਬਰਕਰਾਰ ਨੇ। ਪਰ ਅਗਰ ਗੱਲ ਕੀਤੀ ਜਾਵੇ ਤਾਂ ਚਾਂਸ ਜਿਹੜੇ ਨੇ ਪਹਿਲਾਂ ਨਾਲੋਂ ਥੋੜ੍ਹੇ ਜਿਹੇ ਘੱਟ ਰਹੇ ਨੇ। 5 ਤੋਂ 10% ਚਾਂਸ ਜਿਹੜੇ ਨੇ ਮੀਂਹ ਦੇ ਉਹ ਘਟੇ ਨੇ, ਜਿਸ ਦੇ ਮੱਦੇਨਜ਼ਰ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਬੂੰਦਾਬਾਂਦੀ ਤੇ ਕਿਣਮਣ ਕਣੀ ਦੇ ਹਾਲਾਤ ਜ਼ਿਆਦਾ ਨੇ। ਪਰ ਜਿਹੜੀ ਅਗਰ ਗੱਲ ਕੀਤੀ ਜਾਵੇ ਤਾਂ ਹਵਾ ਦੇ ਵਿੱਚ ਨਮੀ ਹੈ ਜਿਹੜੀ ਉਹ ਹਜੇ ਨਹੀਂ ਹੈ, ਮੌਸਮ ਖੁਸ਼ਕ ਹੈ। ਪਰ 19 ਤਰੀਕ ਤੋਂ ਸ਼ਾਮ ਤੋਂ ਜਿਹੜੀ ਹਾਲਾਤ ਬਣ ਰਹੇ ਨੇ ਉਹ ਲਗਾਤਾਰ ਮੀਂਹ ਦੇ ਹੀ ਬਣ ਰਹੇ ਨੇ, ਜਿਸ ਦੇ ਮੱਦੇਨਜ਼ਰ ਪੰਜਾਬ ਦੇ ਵਿੱਚ 48 ਘੰਟੇ ਦੇ ਚਾਂਸ ਲਗਾਤਾਰ ਬਣੇ ਹੋਏ ਨੇ ਕਿ ਮੀਂਹ ਦੀ ਸੰਭਾਵਨਾ ਬਣ ਰਹੀ ਹੈ। ਇਸੇ ਕਰਕੇ ਰਿਕੁਐਸਟ ਕਰ ਰਹੇ ਹਾਂ ਕਿ ਜਿਹੜੇ ਕਿਸਾਨ ਵੀਰ ਪਾਣੀ ਲਗਾਉਣ ਬਾਰੇ ਸੋਚ ਰਹੇ ਨੇ ਤਾਂ ਆਪਣੇ ਖੇਤ ਦੀ ਕੰਡੀਸ਼ਨ ਦੇਖ ਕੇ ਪਾਣੀ ਲਗਾਇਓ, ਨਹੀਂ ਤਾਂ ਕਿਤੇ ਨਾ ਕਿਤੇ ਤੁਹਾਡਾ ਨੁਕਸਾਨ ਹੋ ਸਕਦਾ ਹੈ। ਪਰ ਜਿਹੜੇ ਮੀਂਹ ਦੇ ਚਾਂਸ ਨੇ ਇਹ ਕਿਤੇ ਨਾ ਕਿਤੇ 75% ਤੱਕ ਹੀ ਨੇ। ਕੋਈ ਬਹੁਤ ਭਾਰੀ ਵੱਡਾ ਮੀਂਹ ਵੀ ਨਹੀਂ ਹੈ ਜਿਹਨੂੰ ਆਪਾਂ ਕਹਿ ਦਈਏ ਕਿ ਬਹੁਤ ਜ਼ਿਆਦਾ ਹਾਲਾਤ ਖਰਾਬ ਹੋ ਸਕਦੇ ਨੇ। ਪਰ ਇਹ ਜ਼ਰੂਰ ਹੈ ਤੁਹਾਡੀ ਕਣਕ ਦੀ ਫਸਲ ਕਿਤੇ ਨਾ ਕਿਤੇ ਨੁਕਸਾਨੀ ਜਾ ਸਕਦੀ ਹੈ। ਜਿਹੜੀ ਲੇਟ ਫਸਲ ਹੈ, ਜਿਹੜੀ ਲੇਟ ਬੀਜੀ ਹੋਈ ਕਣਕ ਹੈ, ਉਹਦਾ ਕੋਈ ਵੱਡਾ ਨੁਕਸਾਨ ਨਹੀਂ ਹੋਵੇਗਾ। ਪਰ ਜਿਹੜੀ ਅਗੇਤੀ ਕਣਕ ਬੀਜ ਚੁੱਕੇ ਹਾਂ, ਜਿਹੜੀ ਕਿ ਅਕਤੂਬਰ ਦੇ ਅੱਧ ਤੱਕ ਬੀਜੀ ਹੋਈ ਕਣਕ ਹੈ, ਉਹਦਾ ਕੱਦ ਨਿਕਲ ਚੁੱਕਿਆ ਅਤੇ ਉਹ ਕਿਤੇ ਨਾ ਕਿਤੇ ਨੁਕਸਾਨੀ ਜਾ ਸਕਦੀ ਹੈ। ਅਜਿਹੇ ਦੇ ਵਿਚਕਾਰ 20 ਤਰੀਕ ਦਾ ਜੋ ਮੀਂਹ ਹੈ ਉਹ ਕਿਤੇ ਨਾ ਕਿਤੇ ਕਣਕ ਦਾ ਨੁਕਸਾਨ ਕਰ ਸਕਦਾ ਹੈ। ਬਾਕੀ ਜੋ ਵੀ ਅਪਡੇਟ ਹੋਵੇਗੀ ਤੁਹਾਡੇ ਤੱਕ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੋਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।